ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਪਹੁੰਚੇ ਜੀ ਵਿਸ਼ਵਕਰਮਾ ਦੜਬਾ ਬਿੰਦਰ ਟ੍ਰੇਡਿੰਗ ਕੰਪਨੀ ਗੋਨਿਆਣਾ ਮੰਡੀ। ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਇਹ ਚੌਪਰ, ਸੁਪਰ ਸੀਡਰ, ਰੋਟਾਵੇਟਰ ਔਰ ਰੋਟਰੀ ਸਲੈਸ਼ਰ। ਸਰ, ਜਾਣਕਾਰੀ ਦਿਓ ਸਾਨੂੰ ਚੌਪਰ ਦਾ ਔਰ ਤੂੜੀ ਦੇ ਰੀਪਰ ਦੇ ਵਿੱਚ ਕੀ ਫਰਕ ਹੈ ਇਹਨਾਂ ਦੇ ਵਿੱਚ?
ਚੌਪਰ ਆ ਜਿਹੜਾ ਮੰਨ ਕੇ ਲਓ ਚਲੋ ਜੀ ਝੋਨੇ ਦੀ ਪਰਾਲੀ ਨੂੰ ਕੱਟਣ ਵਾਸਤੇ।
ਅੱਛਾ ਜੀ।
ਜਿਹੜਾ ਤੂੜੀ ਵਾਲਾ ਉਹ ਰੀਪਰ ਬਣ ਜਾਣਾ ਨੇ ਜਦੋਂ ਤੂੜੀ ਦਾ ਸੀਜ਼ਨ ਆ ਜਾਣਾ।
ਠੀਕ ਹੈ ਜੀ। ਅੱਛਾ ਜੀ,
ਪਹਿਲਾਂ ਹੁਣ ਝੋਨੇ ਦੇ ਸੀਜ਼ਨ ਵੇਲੇ ਚੱਲਣਾ ਝੋਨੇ ਤੇ।
ਠੀਕ। ਇਹ ਅੱਜ ਕੱਲ੍ਹ ਕਸਟਮਰ ਦੀ, ਕਿਸਾਨਾਂ ਦੀ ਸ਼ਿਕਾਇਤ ਰਹਿੰਦੀ ਯਾਰ, ਕਹਿੰਦਾ ਚੌਪਰ ਚੱਲਦਾ ਨਹੀਂ, ਤੂੜੀ ਵਾਲਾ ਰੀਪਰ ਸਾਨੂੰ ਕੱਟ ਕੇ ਦੇ ਦਿਓ। ਇਹ ਕੋਈ ਹੈਗਾ ਕੋਈ ਸਿਸਟਮ ਇਦਾਂ ਦਾ?
ਨਹੀਂ, ਕਿਸਾਨ ਕਹਿੰਦੇ ਤਾਂ ਹੈਗੇ ਪਰ ਦੇ ਨਹੀਂ ਰਹੇ ਆਪਾਂ।
ਅੱਛਾ ਜੀ।
ਹਾਂਜੀ, ਪਰ ਇਹ ਵੀ ਤੂੜੀ ਬਣਾਊਗਾ, ਜੇ ਪੱਖਾ ਲਵਾਊਗਾ ਤਾਂ ਤੂੜੀ ਵਾਲਾ ਵੀ ਬਣ ਜਾਊਗਾ, ਨਹੀਂ ਚੌਪਰ ਵੀ ਬਣੂਗਾ।
ਅੱਛਾ, ਠੀਕ ਹੈ। ਇਹ ਕਿੰਨੇ ਦੇ ਵਿੱਚ ਕੰਪਲੀਟ ਆਪਾਂ ਨੂੰ ਕੰਬੋ ਜਿਹੜਾ ਪੈਕ ਪੈਂਦਾ ਆਪਾਂ ਨੂੰ?
ਇਹ 3,95,000 ਚ, 3,95,000 ਚ।
ਹਾਂਜੀ, 3,95,000 ਚ ਪੈਂਦਾ।
ਹਾਂਜੀ, ਕੱਲਾ ਚੌਪਰ 3.15 ਦਾ
ਅੱਛਾ ਜੀ, 3,15,000 ਦਾ ਕੱਲਾ ਚੌਪਰ ਏ, 3,95,000 ਦੇ ਕੰਬੋ ਪੈਕ ਤੁਸੀਂ ਦਿਓਗੇ ਸਾਨੂੰ।
ਚੌਪਰ ਹੈ ਜੀ। ਹਾਂ, ਸਾਰਾ ਕੁਛ।
ਓਕੇ ਜੀ। ਇੱਧਰ ਤੁਸੀਂ ਜਾਣਕਾਰੀ ਦਿਓ ਵੀ ਸੁਪਰ ਸੀਡਰ ਦਾ ਕੀ ਕਿੰਨੇ ਫੁੱਟ ਦਾ ਹੈ, ਕੀ ਇਹਦਾ ਸਪੈਸੀਫਿਕੇਸ਼ਨ, ਕੀ ਕਿਵੇਂ ਚੱਲਦਾ, ਕੀ ਸਿਸਟਮ ਹੈ ਜੀ?
ਬਾਰੇ ਸੁਪਰ ਸੁਪਰ ਸੀਡਰ 8 ਫੁੱਟ ਹੈਗਾ, ਫੱਟੇ ਸਮੇਤ, ਰੂਟਾਵੇਟਰ ਵਾਲੀ ਕਿੱਟ ਸਮੇਤ 55,000 ਦਾ।
ਅੱਛਾ ਜੀ। ਅੱਛਾ ਜੀ। ਉਹ ਤੇ ਇਹਦਾ ਅੱਜ ਕੱਲ ਕਹਿ ਦਿੰਦੇ ਨੇ ਭਾਰੇ ਪੂਰੇ ਚੱਲਦੇ ਨੇ, ਉਹ ਕੀ ਸਿਸਟਮ ਹੈ ਜੀ ਆਪਣਾ?
ਨਹੀਂ ਨਹੀਂ ਨਹੀਂ, ਕੋਈ ਭਾਰਾ ਨਹੀਂਗਾ। ਅੱਜ ਕੱਲ ਤਾਂ ਹੁਣ ਵੈਸੇ ਪਹਿਲਾਂ ਜਿਹੜੇ ਸੀਗੇ ਤਵੇ ਆਪਣਾ ਹਲਾਂ ਵਾਲਾ ਮਾਡਲ ਸੀ, ਉਹ ਭਾਰਾ ਚੱਲਦਾ ਸੀ।
ਅੱਛਾ ਜੀ। ਹਾਂਜੀ।
ਹੁਣ ਤਾਂ ਤਵਿਆਂ ਵਾਲਾ ਹੈਗਾ, ਹੁਣ ਤਾਂ ਰੈਲਾ ਬਹੁਤ ਹੈ, ਹੁਣ ਤਾਂ ਰੁੜਨਾ ਹੈ।
ਅੱਛਾ ਜੀ। ਇਹ ਕਿੰਨੇ HP ਦੇ ਟਰੈਕਟਰ ਤੇ ਆਪਾਂ ਚਲਾ ਸਕਦੇ ਹਾਂ?
ਟਰੈਕਟਰ 50 HP ਤੇ, ਹਾਂ, 8 ਫੁੱਟਾ 50 HP ਖਿੱਚੂਗਾ।
50 HP tractor ਤੇ ਆਪਾਂ ਚਲਾ ਸਕਦੇ ਹਾਂ।
3 ਸਪੀਡ ਟਰੈਕਟਰ ਜਿਹੜਾ,
ਓਕੇ ਜੀ। 3 ਸਪੀਡ ਟਰੈਕਟਰ ਤੇ ਆਪਣਾ 50 HP tractor ਖਿੱਚੂਗਾ।
ਹਾਂ, 50 HP ਖਿੱਚੂਗਾ।
ਠੀਕ ਹੈ ਜੀ। ਆਪਣੇ ਰੋਟਾਵੇਟਰ ਬਾਰੇ ਵੀ ਦੱਸ ਦਿਓ ਤੇ ਰੋਟਰੀ ਸਲੈਸ਼ਰ ਬਾਰੇ।
ਰੂਟਾਵੇਟਰ ਹੈਗਾ ਆਪਣਾ 8 ਫੁੱਟਾ 66 ਬਲੇਟਾਂ 'ਚ,
ਅੱਛਾ, ਕਿੰਨੇ ਕੀ ਪ੍ਰਾਈਸ ਦਾ ਹੈ ਜੀ?
ਇਹ 1,15,000 ਜੀ।
ਅੱਛਾ ਜੀ।
ਮੇਲਾ ਲੈਸ ਕੀਤਾ ਸੀ 5000 ਰੁਪਿਆ, 1,10,000।
ਅੱਛਾ ਜੀ।
ਜਿਹੜਾ ਹਾਂ, ਜਿਹੜੇ ਦੇ ਵਿੱਚ ਬਲੇਟ ਆ 66 ਲਾਉਣੇ ਆਪਾਂ 8 ਫੁੱਟੇ ਨੂੰ।
ਫਿਰ ਉਹ ਹਾਂਜੀ ਹਾਂਜੀ ਹਾਂਜੀ।
ਆਮ ਮੰਨ ਲਓ ਕੋਈ ਜਿਹੜੀਆਂ ਕੰਪਨੀਆਂ ਲਾਉਂਦੀਆਂ 60 ਲਾਉਂਦੀਆਂ, ਆਪਾਂ 66 ਲਾਉਣੇ ਆ।
ਅੱਛਾ ਜੀ।
ਜਿਹੜੀ ਇਹਦੀ ਬਾਡੀ ਆ ਉਹ 23 ਇੰਚ ਹੈ, 23 ਇੰਚ ਬਾਡੀ।
23 ਇੰਚ ਬਾਡੀ, ਬੜਾ ਬਹੁਤ ਮਤਲਬ ਹੈ ਹੈਵੀ ਰੋਟਾਵੇਟਰ ਬਣਾਤਾ।
ਹਾਂ, ਰੂਟਾਵੇਟਰ ਬਣਾਇਆ, ਆਮ 17 ਇੰਚ ਬਾਡੀ ਦੇ ਬਣਦੇ ਆ।
ਇਹਦਾ ਕਿੰਨਾ weight ਹੁੰਦਾ ਰੋਟਾਵੇਟਰ ਦਾ ਜੀ?
ਇਹ weight 6 ਕੁਇੰਟਲ ਦੇ ਲਗਭਗ ਜਿਹਦਾ।
6 ਕੁਆਂਟਲ ਦੇ ਲਗਭਗ।
ਹਾਂਜੀ, ਉਹ ਹੈਗਾ 6.25 ਫੁੱਟਾ ਜੀ, 6.25 ਫੁੱਟ ਜੀ, ਵੱਡਾ ਕੀ
ਤੇ ਰੋਟਰੀ ਸਲੈਸ਼ਰ ਦਾ ਜੀ? 6.25 ਫੁੱਟ ਦਾ ਜੀ। ਇਹ ਅੰਦਰ ਅੰਦਰ 6.25 ਫੁੱਟ ਜਾਂ ਮਤਲਬ ਕੰਪਲੀਟ 6.25 6 ਫੁੱਟ?
ਸਾਰਾ ਜੀ। ਕੱਟ ਮੰਨ ਕੇ ਚਲੋ 6 ਫੁੱਟ ਕੱਟ ਹੁਆ।
6 ਫੁੱਟ ਕੱਟੂਗਾ ਜੀ।
ਹਾਂ, ਗੇਅਰ ਵੱਡਾ ਲੱਗਿਆ ਹੋਇਆ ਹੈਗਾ, ਜਿਹੜਾ ਮੰਨ ਕੇ ਚਲੋ ਵੀ 10 ਲੀਟਰ ਤੇਲ ਪੈਣਾ ਇਹਦੇ ਵਿੱਚ।
ਠੀਕ ਹੈ ਜੀ।
ਸੋਲ ਕੰਪਨੀ ਦਾ ਬਣਿਆ ਹੋਇਆ, ਧਨੌਲੇ ਦਾ, ਸਬਸਿਡੀ 'ਚ ਅਪਰੂਵਡ ਹੈ।
ਤੋ ਠੀਕ ਹੈ ਵੀਰ ਜੀ।
ਜੇ ਕਿਸੇ ਵੀਰ ਨੂੰ ਸਬਸਿਡੀ ਆਉਂਦੀ ਹੈ ਤਾਂ ਬਿੱਲ ਨੂੰ ਪੱਕਾ ਮਿਲ ਜਾਣਾ ਹੈ।
ਆ ਵੀਰ ਜੀ, ਵਿਸ਼ਵਕਰਮਾ ਦੜਬਾ ਔਰ ਬਿੰਦਰ ਟ੍ਰੇਡਿੰਗ ਕੰਪਨੀ ਗੋਨਿਆਣਾ ਮੰਡੀ। ਤੁਸੀਂ ਕੋਈ ਵੀ ਐਗਰੀਕਲਚਰ ਦਾ ਇੰਪਲੀਮੈਂਟ ਲੈਣਾ ਹੈ, ਸਬਸਿਡੀ ਤੇ ਹਰ ਇੱਕ ਤਰ੍ਹਾਂ ਦੇ ਇੱਥੇ ਇੰਪਲੀਮੈਂਟ ਮਿਲਦੇ ਨੇ ਗੋਨਿਆਣਾ ਮੰਡੀ। ਤੁਸੀਂ ਆ ਕੇ ਬਿੰਦਰ ਟ੍ਰੇਡਿੰਗ ਕੰਪਨੀ ਤੇ ਆ ਕੇ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਿੱਤੇ ਜਾਣਗੇ ਔਰ ਚੈਨਲ ਸਬਸਕ੍ਰਾਈਬਰ ਤੇ ਲਾਈਕ ਜ਼ਰੂਰ ਕਰਿਓ ਜੀ।
ਠੀਕ ਹੈ ਜੀ, ਠੀਕ ਹੈ।
ਮਿਹਰਬਾਨੀ ਜੀ। ਕਿਵੇਂ?